ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਜਲਦੀ ਐਲਾਨ ਕਰੇ ਕੇਂਦਰ ਸਰਕਾਰ। ਔਰ ਮੈਂ ਸਮਝਦਾ ਕਿ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਸਾਂਝਾ ਡੈਲੀਗੇਸ਼ਨ ਲੈ ਕੇ ਕੇਂਦਰੀ ਗ੍ਰਹਿ ਮੰਤਰੀ ਭਾਰਤ ਸਰਕਾਰ ਨੂੰ ਮਿਲਣ ਦੀ ਲੋੜ ਆ, ਤਾਂ ਕਿ ਸਿੱਖ ਲੀਡਰਸ਼ਿਪ ਦਾ ਫੈਸਲਾ ਕੇਵਲ ਤੇ ਕੇਵਲ ਐੱਸ ਜੀ ਪੀ ਸੀ ਦੀਆਂ ਜਨਰਲ ਚੋਣਾਂ ਹੀ ਕਰ ਸਕਦੀਆਂ ਨੇ। ਜਿਸ ਕਰਕੇ ਅੱਜ ਜਿਹੜਾ ਦੁਬਿਧਾ ਪਈ ਆ, ਖਿਚਾਅ ਪਿਆ, ਕਨਫਿਊਜ਼ਨ ਖੜ੍ਹਾ ਹੋਇਆ ਸਿੱਖ ਲੀਡਰਸ਼ਿਪ ਦੇ ਵਿੱਚ, ਜਥੇਦਾਰ ਸਾਹਿਬਾਨਾਂ 'ਚ ਲੜਾਈ, ਤਖਤਾਂ ਵਿੱਚ ਲੜਾਈ, ਤੇ ਅੱਜ ਬਹੁਤ ਹੀ ਸੰਕਟ ਦੇ ਵਿੱਚੋਂ ਦੀ ਸਿੱਖ ਕੌਮ ਗੁਜ਼ਰ ਰਹੀ ਆ। ਔਰ ਇਹਦੇ ਲਈ ਪੰਥ ਤੇ ਪੰਜਾਬ ਦੇ ਭਲੇ ਲਈ ਜ਼ਰੂਰੀ ਨੇ ਇਹ ਜਨਰਲ ਚੋਣਾਂ, ਸਿੱਖ ਲੀਡਰਸ਼ਿਪ ਐਸਟੈਬਲਿਸ਼ ਸਾਹਮਣੇ ਆਉਣੀ, ਔਰ ਪੰਜਾਬ ਸਰਕਾਰ ਨੂੰ ਵੀ ਇਹਦਾ ਸਿਫਾਰਸ਼ ਕਰਨ ਦੀ ਲੋੜ ਆ। ਔਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਹੋਈ ਸੀ, ਉਹਦੇ ਵਿੱਚੋਂ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਨੇ ਸਾਹਮਣੇ ਲਿਆਂਦੀ ਪੰਥਕ ਏਕੇ ਲਈ, ਪੰਥਕ ਮਜ਼ਬੂਤੀ ਲਈ, ਪੰਥ ਨੂੰ ਸਰਬ ਪ੍ਰਵਾਨਿਤ ਲੀਡਰਸ਼ਿਪ ਦੇਣ ਲਈ। ਉਹਦਾ ਕੰਮ ਵੀ ਮੁਕੰਮਲ ਹੋਣ ਨੇੜੇ ਆ ਔਰ ਜਲਦੀ ਹੀ ਪੰਥ ਪ੍ਰਵਾਨਿਤ ਲੀਡਰਸ਼ਿਪ ਜਿਹੜੀ ਆ ਪੰਥ ਤੇ ਪੰਜਾਬ ਨੂੰ ਦਿੱਤੀ ਜਾਵੇਗੀ, ਤਾਂ ਕਿ ਪੰਜਾਬ ਅੰਦਰ ਲੀਡਰਸ਼ਿਪ ਦਾ ਜਿਹੜਾ ਖਲਾਅ ਪੈਦਾ ਹੋਇਆ, ਪੰਜਾਬ ਜਿਹੜਾ ਅੱਜ ਲਾਵਾਰਸ ਹੋਇਆ ਪਿਆ, ਪੰਜਾਬ ਜਿਹੜਾ ਅੱਜ ਬਹੁਤ ਗੰਭੀਰ ਚੁਣੌਤੀਆਂ 'ਚੋਂ ਗੁਜ਼ਰ ਰਿਹਾ, ਉਹਦਾ ਕੋਈ ਹੱਲ ਲੱਭਿਆ ਜਾ ਸਕੇ। ਅੱਜ ਪੰਜਾਬ ਦੇ ਵਿੱਚ ਜਿੱਥੇ ਪਾਣੀ ਦਾ ਸੰਕਟ ਗੰਭੀਰ ਹੁੰਦਾ ਜਾ ਰਿਹਾ, ਉੱਥੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਭਵਿੱਖ ਦੇ ਵਿੱਚ ਵਧਣ ਦੇ ਬੜੇ ਆਸਾਰ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬ ਦੀ ਇੰਡਸਟਰੀ ਜਿਹੜੀ ਉੱਜੜ ਗਈ ਆ, ਪੰਜਾਬ ਵਿੱਚ ਨਵੀਂ ਇੰਡਸਟਰੀ ਕੋਈ ਆਉਣ ਦੀ ਕੋਈ, ਮੈਂ ਸਮਝਦਾ, ਨਜ਼ਰ ਨਹੀਂ ਆ ਰਹੀ। ਭਾਵੇਂ ਪੰਜਾਬ ਸਰਕਾਰ ਜੋ ਮਰਜ਼ੀ ਇੰਡਸਟਰੀ ਨੀਤੀ ਨਵੀਂ ਲੈ ਕੇ ਆਏ, ਪਰ ਪੰਜਾਬ ਦੇ ਸਰਹੱਦੀ ਸੂਬਾ ਹੋਣ ਕਰਕੇ ਬਣੇ ਹਾਲਾਤ ਜਿਹੜੇ ਨੇ, ਉਹ ਸਾਜ਼ਗਾਰ ਨਾ ਹੋਣ ਕਰਕੇ ਇੱਥੇ ਇੰਡਸਟਰੀ ਨਹੀਂ ਆ ਰਹੀ, ਜਿਸ ਕਰਕੇ ਬੇਰੁਜ਼ਗਾਰੀ ਜਿਹੜੀ ਹੈ ਵੱਧ ਰਹੀ ਹੈ। ਅਮਰੀਕਾ, ਕੈਨੇਡਾ ਵਰਗੇ ਮੁਲਕਾਂ ਨੇ ਪੰਜਾਬੀਆਂ ਨੂੰ ਜਾਣ ਤੇ ਰੋਕ ਲਾਈ, ਉਹਦਾ ਵੀ ਅਸਰ ਪੈ ਰਿਹਾ। ਸੋ ਅੱਜ ਭਵਿੱਖ ਵਿੱਚ ਨੌਜਵਾਨਾਂ ਸਾਹਮਣੇ ਜਿਹੜਾ ਸੰਕਟ ਆ, ਉਹਨੂੰ ਹੱਲ ਕਰਨ ਲਈ, ਪੰਜਾਬ ਉਹਦੇ ਹਾਣ ਦਾ ਕਰਨ ਲਈ ਸਾਨੂੰ ਇੱਕ ਮਜ਼ਬੂਤ ਖੇਤਰੀ ਪਾਰਟੀ ਬਣਾਉਣ ਦੀ ਲੋੜ ਆ। ਮੈਂ ਸਮਝਦਾ ਜਿਹੜੇ ਪੰਥ ਹਿਤੈਸ਼ੀ ਲੋਕ ਨੇ, ਪੰਜਾਬ ਦੇ ਹਿਤੈਸ਼ੀ ਲੋਕ ਨੇ, ਪੰਜਾਬ ਦੇ ਵਿਕਾਸ ਦਾ ਦਿਲਚਸਪੀ ਰੱਖਣ ਵਾਲੇ ਲੋਕ ਨੇ, ਉਹ ਲਾਜ਼ਮੀ ਤੌਰ ਤੇ ਅੱਜ ਆਪਣੇ ਵਖਰੇਵੇਂ ਛੱਡ ਕੇ, ਅੱਜ ਅਲੱਗ-ਅਲੱਗ ਬੋਲੀਆਂ ਬੋਲਣ ਦੀ ਥਾਂ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਐਲਾਨੇ ਪ੍ਰੋਗਰਾਮ ਅਨੁਸਾਰ ਸਿੰਘ ਸਾਹਿਬਾਨ ਵੱਲੋਂ ਦਿੱਤੇ ਪੰਥਕ ਏਕਤਾ ਦੇ ਫਾਰਮੂਲੇ ਤੇ ਪੂਰੇ ਉਤਰ ਕੇ ਮੈਂ ਸਮਝਦਾ ਕਿ ਉਹਦਾ ਸਹਿਯੋਗ ਦੇਣਗੇ ਔਰ ਇਸ ਭਰਤੀ ਮੁਹਿੰਮ ਦਾ ਹਿੱਸਾ ਬਣਨਗੇ, ਤਾਂ ਕਿ ਭਵਿੱਖ ਵਿੱਚ ਅਸੀਂ ਪੰਜਾਬ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੇ ਸਕੀਏ ਔਰ ਪੰਜਾਬ ਦਾ ਕੋਈ ਵਾਲੀ ਵਾਰਸ ਬਣਾ ਸਕੀਏ।
ਪ੍ਰਧਾਨ ਜੀ, ਜਿਹੜੀ ਲੁਧਿਆਣੇ ਚੋਣਾਂ ਹੋ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ? ਕਿਉਂਕਿ ਲੱਗਦਾ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਗਰਾਊਂਡ ਬਣਿਆ ਜਾਂ ਨਹੀਂ ਬਣਿਆ ਹੈਗਾ?
ਲੁਧਿਆਣਾ ਉਪ ਚੋਣ ਜਿਹੜੀ ਆ, ਇਹ ਤਾਂ ਪੈਸੇ ਦੀ ਖੇਡ ਬਣ ਗਈ। ਲੁਧਿਆਣਾ ਉਪ ਚੋਣ ਜਿਹੜੀ ਆ, ਸਰਕਾਰੀ ਧਿਰ ਹਾਈਜੈਕ ਕਰਦੀ ਨਜ਼ਰ ਆ ਰਹੀ ਆ ਔਰ ਸਰਕਾਰੀ ਧਿਰ ਨੇ ਜਿਸ ਤਰ੍ਹਾਂ ਪੈਸਾ ਸ਼ਰੇਆਮ ਖੋਲ੍ਹਿਆ ਤੇ ਸਾਰੀ ਸਰਕਾਰੀ ਮਸ਼ੀਨਰੀ ਝੋਕਤੀ ਲੁਧਿਆਣੇ ਦੇ ਵਿੱਚ, ਮਤਲਬ ਸਾਰੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਮੰਤਰੀ ਸਾਹਿਬਾਨ ਨੇ, ਮਤਲਬ ਸਾਰੇ ਲੁਧਿਆਣੇ ਜਾ ਕੇ ਡੇਰਾ ਲਾ ਲਿਆ। ਸਾਰਾ ਪੰਜਾਬ ਜਿਹੜਾ ਬੰਦ ਪਿਆ, ਇਕੱਲਾ ਲੁਧਿਆਣੇ ਦੀ ਇੱਕ ਚੋਣ ਜਿੱਤਣ ਲਈ ਮਤਲਬ ਪੰਜਾਬ ਸਰਕਾਰ ਨੇ ਦਾਅ 'ਤੇ ਲਾਇਆ ਹੋਇਆ। ਸੋ ਇਹ ਕੇਵਲ ਮਾਇਆ ਦੀ ਖੇਡ ਰਹਿ ਗਈ ਜਾਂ ਸਰਕਾਰੀ ਸ਼ਕਤੀ ਦੀ ਖੇਡ ਰਹਿ ਗਈ।
ਜਿਹੜੇ ਉੱਥੇ ਦੇ ਕੈਂਡੀਡੇਟ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਅਕਾਲੀ ਦਲ ਨੂੰ ਕੁਝ ਮਿਲ ਰਿਹਾ ਸਮਰਥਨ? ਕਿਉਂਕਿ ਹਾਲੇ ਵੀ ਜਿਹੜੇ ਹੈਗਾ ਸਿੱਖ ਸੰਗਤ ਦੇ ਵਿੱਚ ਕਾਫੀ ਜਿਹੜਾ ਹੈਗਾ ਡਬਲ ਮਾਈਂਡਡ ਹੋਏ ਨੇ।
ਮੈਂ ਸਮਝਦਾ ਜੋ ਹਾਲਾਤ ਨੇ ਉੱਥੇ, ਜਿਸ ਤਰ੍ਹਾਂ ਹਾਈਜੈਕ ਕੀਤੀ ਹੋਈ ਹੈ ਸਰਕਾਰ ਨੇ, ਮਤਲਬ ਉਹਦੇ 'ਚ ਕੋਈ ਲੋਕਾਂ ਦੀ ਜਿਹੜੀ ਰਾਏ ਆ, ਉਹਨੂੰ ਇੱਕ ਕਿਸਮ ਦਾ ਗੁਲਾਮ ਬਣਾਇਆ ਜਾ ਰਿਹਾ ਸਰਕਾਰੀ ਸ਼ਕਤੀ ਤੇ ਪੈਸੇ ਦੇ ਜ਼ੋਰ ਨਾਲ।
ਪ੍ਰਧਾਨ ਜੀ, ਲੱਗਦਾ ਵੀ ਪੰਜਾਬ ਦੀ ਜਿਹੜੀ ਸਥਿਤੀ ਨੂੰ ਠੀਕ ਕਰਨ ਵਾਸਤੇ ਧਰਮ ਤੋਂ ਉੱਪਰ ਉੱਠ ਕੇ ਕੋਈ ਪਾਰਟੀ ਬਣੇ ਤਾਂ ਉਹ ਠੀਕ ਹੋ ਸਕਦੀ ਹੈ ਪੰਜਾਬ ਦੀ ਸਥਿਤੀ। ਤੁਹਾਡੇ ਮੁਤਾਬਕ ਕਿਵੇਂ?
ਨਹੀਂ, ਜਿਹੜੀ ਹੈ ਜੇ ਧਰਮ ਤੇ ਰਾਜਨੀਤੀ ਇਕੱਠੀਆਂ ਚੱਲਣ ਤਾਂ ਕੋਈ ਬੁਰੀ ਗੱਲ ਨਹੀਂ ਹੈ, ਪਰ ਧਰਮ ਦੇ ਤਾਬੇ ਚੱਲ ਕੇ ਜੇ ਰਾਜਨੀਤੀ ਚੱਲਦੀ ਹੈ ਤਾਂ ਚੰਗੇ ਨਤੀਜੇ ਕੱਢ ਸਕਦੀ ਆ। ਸ਼੍ਰੋਮਣੀ ਅਕਾਲੀ ਦਲ ਮੀਰੀ ਪੀਰੀ ਦੇ ਸਿਧਾਂਤ ਤੇ ਚੱਲਣ ਵਾਲੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਧਰਮ ਤੇ ਰਾਜਨੀਤੀ ਦੇ ਸੁਮੇਲ ਤੇ ਚੱਲਣ ਵਾਲੀ ਪਾਰਟੀ ਆ। ਧਰਮ ਤੇ ਰਾਜਨੀਤੀ ਦੇ ਸੁਮੇਲ ਨਾਲ ਚੱਲਣ ਵਾਲੀ ਪਾਰਟੀ ਮਤਲਬ ਨਾ ਤਾਂ ਦਰਿੰਦਾ ਹੋ ਸਕਦੀ ਆ, ਨਾ ਲੁਟੇਰੀ ਹੋ ਸਕਦੀ ਆ, ਨਾ ਜਾਬਰ ਹੋ ਸਕਦੀ ਆ ਔਰ ਸਰਬੱਤ ਦੇ ਭਲੇ ਤੇ ਵਿਸ਼ਵਾਸ ਰੱਖਦੀ ਆ। ਮਾਨਸ ਕੀ ਜਾਤ ਸਭ ਏਕੇ ਪਹਿਚਾਣ, ਉਹ ਤੇ ਚੱਲਦੀ ਆ। ਸੋ ਅੱਜ ਦੇ ਲੋੜ ਆ ਮਨੁੱਖੀ ਭਾਈਚਾਰੇ ਦੇ ਤੌਰ ਤੇ, ਮਾਨਵਤਾ ਦੇ ਤੌਰ ਤੇ, ਮਤਲਬ ਇੱਕ ਸਾਂਝੀਵਾਲਤਾ ਦੇ ਤੌਰ ਤੇ, ਮਤਲਬ ਕਿਸੇ ਵੀ ਧਰਮ ਦੀ ਗਾਈਡਲਾਈਨ ਦੇ ਅਨੁਸਾਰ ਜੇ ਕੋਈ ਲੀਡਰ ਜਾਂ ਪਾਰਟੀ ਚੱਲੇਗੀ ਤਾਂ ਲੋਕਾਂ ਦੀ ਸੇਵਾ ਕਰ ਸਕਦੀ ਹੈ।
ਪ੍ਰਧਾਨ ਜੀ,
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਦੀ ਗੱਲ ਕੀਤੀ ਹੈ ਵੀ ਜਿਹੜਾ ਸਰਬ ਸਾਂਝਾ ਡੈਲੀਗੇਟ ਬੁਲਾਉਣਾ ਚਾਹੀਦਾ, ਉਹਦੀ ਸ਼ੁਰੂਆਤ ਕੋਈ ਤਾਂ ਬੰਦਾ ਕਰੂਗਾ। ਵੀ ਤੁਸੀਂ ਹੁਣ ਕਿਸੇ ਲੀਡਰ ਦੇ ਨਾਲ ਰਲ ਕੇ ਸ਼ੁਰੂਆਤ ਕਰਨ ਜਾ ਰਹੇ ਹੋ ਤਾਂ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਭਗਵੰਤ ਮਾਨ ਨੂੰ ਮਿਲਣ ਨੂੰ, ਕੋਈ ਮੰਗ ਪੱਤਰ ਦੇਣ ਜਾ ਰਹੇ ਹੋ?
ਅਸੀਂ ਜਲਦੀ ਹੀ ਜਿਹੜੀ ਭਰਤੀ ਮੁਹਿੰਮ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਕੀਤੀ ਹੋਈ ਆ, ਉਹਦਾ ਜਲਦੀ ਹੀ ਜਿਹੜੀ ਹੈ ਉਹ ਮਤਲਬ ਮੁਕਾਮ 'ਤੇ ਪਹੁੰਚ ਰਹੀ ਹੈ ਔਰ ਉਹਦੇ ਵਿੱਚੋਂ ਫਿਰ ਅਸੀਂ ਜੇ ਸਾਂਝੀਆਂ ਸਾਰੀਆਂ ਪੰਥਕ ਧਿਰਾਂ ਨੇ ਇਕੱਠੇ ਹੋ ਕੇ ਕੋਈ ਪ੍ਰੋਗਰਾਮ ਨਾ ਲਿਖਿਆ ਤਾਂ ਉਹ ਜਿਹੜੀ ਲੀਡਰਸ਼ਿਪ ਸਰਬਪ੍ਰਵਾਨਿਤ ਲੀਡਰਸ਼ਿਪ ਹੋਏਗੀ, ਲੀਡਰ ਹੋਏਗਾ, ਉਹਦੀ ਅਗਵਾਈ 'ਚ ਫਿਰ ਜਾਵਾਂਗੇ।
ਹਾਲੇ ਵੀ ਤੁਹਾਨੂੰ ਲੱਗ ਰਿਹਾ ਕਿ ਘਾਟਾ ਵਾਧਾ ਕਿਤੇ ਨਾ ਕਿਤੇ ਸਰਪਲਸ ਹੋਈ ਜਾਂਦਾ। ਹੁਣ ਬਾਦਲ ਤੁਹਾਡੇ ਕੋਲ ਇੱਕ ਹੋਰ ਤੁਹਾਡਾ ਲੀਡਰ ਚਲਾ ਗਿਆ ਇੱਧਰੋਂ ਮਲੂਕਾ ਸਾਹਿਬ, ਤੇ ਲੱਗਦਾ ਹੈਗਾ ਕਿ ਪਰਮਿੰਦਰ ਢੀਂਡਸਾ ਨੇ ਮਨਾ ਕਰਤਾ, ਤੁਹਾਨੂੰ ਕੋਈ ਆਇਆ ਅਪਰੋਚ ਹੋਈ ਹੈ ਤੁਹਾਨੂੰ?
ਨਹੀਂ ਨਹੀਂ, ਮਤਲਬ ਕੋਈ ਇਹ ਜਿਹੜੀਆਂ ਟੋਟਲ ਅਫਵਾਹਾਂ ਨੇ, ਨਾ ਪਰਮਿੰਦਰ ਢੀਂਡਸਾ ਜਾਵੇ ਤੇ ਜੇ ਮਲੂਕਾ ਸਾਹਿਬ ਗਏ ਨੇ, ਉਹ ਤਾਂ ਸਾਡੀ ਇਸ ਮੁਹਿੰਮ ਦਾ ਹਿੱਸਾ ਪਹਿਲਾਂ ਤੋਂ ਨਹੀਂ ਸੀ ਉਹਨੇ।
ਮਲੂਕਾ ਸਾਹਿਬ ਤੁਹਾਡੇ ਤੇ ਤੁਹਾਨੂੰ ਕੋਈ ਆਇਆ ਅਪਰੋਚ ਆਈ ਕੋਈ ਸੁਖਬੀਰ ਬਾਦਲ ਤੋਂ?
ਨਹੀਂ ਨਹੀਂ, ਕੋਈ ਕਿਸੇ ਕਿਸਮ, ਬਲਕਿ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਉਹ ਸਾਡੇ ਜਿਹੜੀ ਇਹ ਭਰਤੀ ਮੁਹਿੰਮ ਸ਼ੁਰੂ ਕੀਤੀ ਆ, ਉਹਦਾ ਜੇ ਸੱਚੀ ਮੁੱਚੀ ਪੰਥਕ ਏਕਾ ਚਾਹੁੰਦੇ ਨੇ, ਜੇ ਸੱਚੀ ਮੁੱਚੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ, ਜੇ ਸੱਚੀ ਮੁੱਚੀ ਅਕਾਲੀ ਦਲ ਨੂੰ ਤਾਕਤਵਰ ਬਣਾਉਣਾ ਚਾਹੁੰਦੇ ਨੇ, ਤਾਂ 2 ਦਸੰਬਰ 2024 ਦੇ ਹੁਕਮਨਾਮੇ 'ਤੇ ਚੱਲ ਕੇ, ਉਸ ਰੋਡ ਮੈਪ 'ਤੇ ਚੱਲ ਕੇ ਉਹ ਉਹਦੇ ਇਹਨੂੰ ਪੰਥਕ ਏਕਤਾ ਵਿੱਚ ਸ਼ਾਮਲ ਹੋਣ, ਤਾਂ ਕਿ ਅਸੀਂ ਇਸ ਮੁਹਿੰਮ ਨੂੰ ਹੋਰ ਮਜ਼ਬੂਤ ਕਰ ਸਕੀਏ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਤਾਕਤਵਰ ਸ਼੍ਰੋਮਣੀ ਅਕਾਲੀ ਦਲ ਦੇ ਸਕੀਏ, ਜਿਹੜਾ ਸੁਪਨਾ ਸਿੰਘ ਸਾਹਿਬਾਨ ਨੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ 'ਤੇ ਲਿਆ, ਉਹਨੂੰ ਅਸੀਂ ਪੂਰਾ ਕਰ ਸਕੀਏ।
ਪ੍ਰਧਾਨ ਜੀ, ਲੁਧਿਆਣਾ ਦੀ ਜਿਮਨੀ ਚੋਣ ਦਾ ਆਉਣ ਵਾਲੀ 27 ਦੀਆਂ ਚੋਣਾਂ 'ਤੇ ਕੋਈ ਪ੍ਰਭਾਵ ਦਿਖੂਗਾ ਪਾਰਟੀਆਂ 'ਤੇ?
ਬਾਈ ਇਲੈਕਸ਼ਨ ਦਾ ਪ੍ਰਭਾਵ ਤਾਂ ਕੋਈ ਨਹੀਂ ਪੈਂਦਾ, ਕਿਉਂਕਿ ਜਿਹੜੀਆਂ ਚੋਣਾਂ ਪੈਸੇ ਦੇ ਜ਼ੋਰ ਨਾਲ, ਜਿਹੜੀਆਂ ਚੋਣਾਂ ਸਰਕਾਰੀ ਸ਼ਕਤੀ ਦੇ ਜ਼ੋਰ ਨਾਲ ਲੜੀਆਂ ਜਾਂਦੀਆਂ, ਉਹਨਾਂ ਨੂੰ ਲੋਕਾਂ ਦੀ ਰਾਇ ਮੰਨ ਕਿਹਾ ਜਾਂਦਾ।
ਪ੍ਰਧਾਨ ਜੀ, ਜਿਹੜੇ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਤੁਸੀਂ ਦੇਖਿਆ ਲਗਾਤਾਰ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਜਿਹੜੇ ਬਲੌਗਰ ਨੇ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ। ਤੁਸੀਂ ਬੀਤੇ ਦਿਨ ਦੇਖਿਆ ਗੁਰੂ ਗੁਰੂ ਦੇ ਬਾਣ ਦੇ ਵਿੱਚ ਜਿਹੜਾ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਕੀ ਸਮਝਦੇ ਹੋ ਪੰਜਾਬ ਕਿਹੜੇ ਰਾਹ ਤੁਰ ਪਿਆ?
ਜਾਂ ਕੋਈ ਏਜੰਸੀਆਂ ਇਹਨਾਂ ਦਾ ਕੰਮ ਕਰਵਾ ਰਹੀਆਂ ਨੇ ਜਿਹੜਾ ਨੂੰ ਕਰਨ ਜਾ ਰਹੀਆਂ ਨੇ?
ਅੱਜ ਪੰਜਾਬ ਜਿਹੜਾ ਕਿਸੇ ਟਾਈਮ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਕਰਕੇ, ਰਿਸ਼ੀਆਂ ਮੁਨੀਆਂ ਦੀ ਧਰਤੀ ਕਰਕੇ ਜਾਣਿਆ ਜਾਂਦਾ ਸੀ, ਪੰਜਾਬ ਜਿਹੜਾ ਸਾਂਝੀ ਵਾਲਤਾ ਦਾ ਜਿਸ ਧਰਤੀ ਤੋਂ ਉਪਦੇਸ਼ ਗਿਆ, ਅੱਜ ਉਹ ਪੰਜਾਬ ਜਿਹੜਾ ਹੈ ਨਸ਼ਿਆਂ ਦੇ ਸਮੁੰਦਰ 'ਚ ਡੁੱਬਿਆ ਪਿਆ। ਆਪਸੀ ਲੜਾਈ ਝਗੜੇ, ਕਤਲੋ ਗਾਰਤ, ਫਰੌਤੀਆਂ, ਡਕੈਤੀਆਂ ਦਾ ਦੌਰ ਚੱਲ ਰਿਹਾ ਔਰ ਪੰਜਾਬ ਸਰਕਾਰ ਬਿਲਕੁਲ ਬੇਪਰਵਾਹ ਹੋਈ ਚੱਲ ਰਹੀ ਹੈ। ਪੰਜਾਬ ਸਰਕਾਰ ਦਾ ਇਹ ਹਾਲਾਤਾਂ ਨੂੰ ਨਜਿੱਠਣ ਲਈ ਕੋਈ ਦਿਲਚਸਪੀ ਨਜ਼ਰ ਨਹੀਂ ਆ ਰਹੀ। ਪੰਜਾਬ ਸਰਕਾਰ ਵੱਲੋਂ ਖੁੱਲ੍ਹੀਆਂ ਲਗਾਮਾਂ ਛੱਡ ਕੇ ਮਤਲਬ ਇਸ ਕਿਸਮ ਦੇ ਅਨਸਰਾਂ ਨੂੰ ਮਤਲਬ ਇੱਕ ਕਿਸਮ ਦਾ ਭੈ ਦਾ ਮਾਹੌਲ ਪੈਦਾ ਕਰਨ ਦਾ ਰਾਹ ਬਣਾਇਆ ਜਾ ਰਿਹਾ, ਜਿਹੜੇ ਬੜੀ ਚਿੰਤਾ ਵਾਲੀ ਗੱਲ ਆ, ਬੜੇ ਫਿਕਰ ਵਾਲੀ ਗੱਲ ਆ। ਜੇ ਘਰ ਦੇ ਮਾਲਕ ਨੂੰ ਘਰ ਦਾ ਫਿਕਰ ਨਹੀਂ ਹੋਏਗਾ ਤਾਂ ਘਰ ਕਿਵੇਂ ਬਚੇਗਾ? ਅੱਜ ਬਾੜ ਹੀ ਖੇਤ ਨੂੰ ਖਾਣ ਲੱਗੀ ਹੋਈ ਆ। ਸੋ ਐਸੇ ਹਾਲਾਤਾਂ ਵਿੱਚ ਪੰਜਾਬ ਨੂੰ ਬਚਾਉਣ ਲਈ ਸੁਹਿਰਦ ਪੰਜਾਬ ਤੇ ਪੰਜਾਬੀਅਤ ਦੀ ਰਾਖੀ ਵਾਲੀ, ਪਹਿਰੇਦਾਰੀ ਵਾਲੀ ਧਿਰ ਬਣਾਉਣ ਦੀ ਲੋੜ ਆ।
ਪ੍ਰਧਾਨ ਜੀ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਹੁਣ, ਪੰਜਾਬ ਦੇ ਲੋਕਾਂ ਨੂੰ ਸਥਿਤੀ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਰਾਖੀ ਕਰਦਾ ਰਿਹਾ, ਹਿੱਤਾਂ ਦਾ ਪਹਿਰੇਦਾਰ ਰਿਹਾ ਪੰਜਾਬ ਦਿਆਂ ਦਾ, ਉਹ ਮਤਲਬ ਹੁਣ ਮੁੜ ਸੁਰਜੀਤ ਹੋਣ ਜਾ ਰਿਹਾ ਔਰ ਜਿਹੜੀਆਂ ਕੁਰੀਤੀਆਂ ਰਹੀਆਂ, ਜਿਹੜੀਆਂ ਕਮੀਆਂ ਰਹੀਆਂ, ਜਿਹੜੀਆਂ ਘਾਟਾਂ ਰਹੀਆਂ, ਅਸੀਂ ਉਹਨਾਂ ਨੂੰ ਦੂਰ ਕਰਕੇ ਇੱਕ ਮੁੜ ਸੁਰਜੀਤ ਲੱਗੇ ਹਾਂ ਮਜ਼ਬੂਤ ਅਕਾਲੀ ਦਲ ਪੁਰਾਤਨ ਲੀਹਾਂ 'ਤੇ। ਜਿਸ ਤਰ੍ਹਾਂ ਦਾ ਰੋਹਬ, ਜਿਸ ਤਰ੍ਹਾਂ ਦਾ ਕਿਰਦਾਰ, ਜਿਸ ਤਰ੍ਹਾਂ ਦੀ ਭਾਸ਼ਾ, ਜਿਸ ਤਰ੍ਹਾਂ ਦਾ ਵਿਵਹਾਰ, ਜਿਸ ਤਰ੍ਹਾਂ ਦਾ ਆਚਰਣ ਅਕਾਲੀ ਆਗੂਆਂ ਦਾ ਰਿਹਾ ਔਰ ਜਿਸ ਤਰ੍ਹਾਂ ਸੰਘਰਸ਼ਾਂ ਵਿੱਚੋਂ ਨਿਕਲੀ ਲੀਡਰਸ਼ਿਪ ਨੇ ਅਗਵਾਈ ਦਿੱਤੀ ਹਮੇਸ਼ਾ ਪੰਜਾਬ ਨੂੰ ਤੇ ਪੰਥ ਨੂੰ, ਉਸ ਤਰ੍ਹਾਂ ਦਾ ਅਕਾਲੀ ਦਲ ਅਸੀਂ ਸਾਹਮਣੇ ਲੈ ਕੇ ਆਉਣ ਦੇ ਦੌੜ ਵਿੱਚ ਲੱਗੇ ਹਾਂ ਔਰ ਜਲਦੀ ਹੀ ਉਹ ਦਿਨ ਆਉਣਗੇ ਜਦੋਂ ਅਸੀਂ ਉਹ ਲੀਡਰਸ਼ਿਪ ਤੁਹਾਡੇ ਸਾਹਮਣੇ ਲੈ ਕੇ ਜਾਵਾਂਗੇ।
ਪ੍ਰਧਾਨ ਜੀ, ਜਿਹੜੀ ਇੱਕ ਸਿਆਸਤ ਵੀ ਹੋ ਰਹੀ ਹੈਗੀ ਆ, ਨਸ਼ੇ ਨੂੰ ਲੈ ਕੇ ਬੜੀ ਸਿਆਸਤ ਚੱਲ ਰਹੀ ਹੈਗੀ ਆ। ਪੰਜਾਬ ਦੀ ਗੱਲ ਕੀਤੀ ਜਾਵੇ, ਕਹਿੰਦੇ ਆ ਡੋਡਾ, ਭੁੱਕੀ, ਫੀਮ ਜਿਹੜੀ ਹੈ ਕਿ ਦੁਬਾਰਾ ਤੋਂ ਸ਼ੁਰੂ ਹੋਣੀ ਚਾਹੀਦੀ ਹੈਗੀ ਆ। ਤੁਹਾਡੇ ਪੁਆਇੰਟ ਆਫ View ਨਾਲ ਕੀ ਹੈ ਕਿ ਇਹਦੇ ਨਾਲ ਕੀ ਕੁਝ ਹੋਊਗਾ? ਕਿਉਂਕਿ ਇੱਕ ਪਾਸੇ ਆਪਾਂ ਕਹਿੰਦੇ ਆ ਕਿ ਗੁਰੂ ਨਾਨਕ ਜੀ ਦਾ ਉਪਦੇਸ਼ ਹੈਗਾ ਹਨਾ ਕਿ ਨਾਨਕ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਤੇ ਇੱਕ ਪਾਸੇ ਡੋਡੇ, ਫੀਮ, ਭੁੱਕੀ ਦੀ ਗੱਲ ਕਰ ਰਹੇ ਆ ਕਈ ਲੀਡਰ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਨਸ਼ਾ ਨਸ਼ਾ ਹੀ ਹੁੰਦਾ, ਨਸ਼ਾ ਕਿਸੇ ਕਿਸਮ ਦਾ ਹੋਵੇ। ਸੋ ਮੈਂ ਸਮਝਦਾ ਕਿਸੇ ਕਿਸਮ ਦਾ ਨਸ਼ਾ ਨੂੰ ਉਕਸਾਉਣਾ ਜਾਂ ਕਿਸੇ ਕਿਸਮ ਦੇ ਵਿਸ਼ੇਸ਼ ਨਸ਼ੇ ਬਾਰੇ ਕਹਿਣਾ ਵੀ ਇਹ ਨਸ਼ਾ ਕਰਿਆ ਜਾ ਸਕਦਾ, ਇਹ ਨਸ਼ਾ ਨਹੀਂ ਕਰਿਆ ਜਾ ਸਕਦਾ, ਇਹ ਜਾਇਜ਼ ਗੱਲ ਨਹੀਂ ਹੈ। ਨਸ਼ਾ ਨਸ਼ਾ ਹੀ ਹੁੰਦਾ। ਸੋ ਨਸ਼ਿਆਂ ਤੋਂ ਛੁਟਕਾਰਾ ਦਿਵਾਉਣਾ ਹੀ ਜ਼ਰੂਰੀ ਆ। ਗੁਰੂ ਸਾਹਿਬ ਤਾਂ ਕਹਿੰਦੇ ਪ੍ਰਸ਼ਾਦੇ ਦਾ ਹੀ ਨਸ਼ਾ ਬਹੁਤ ਆ। ਨਾਮ ਦਾ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਹਾਂਜੀ, ਨਾ ਪਰਮਾਤਮਾ ਦੇ ਨਾਮ ਦੀ ਜਿਹੜੀ ਖੁਮਾਰੀ ਆ, ਉਹ ਤੋਂ ਵੱਡਾ ਨਸ਼ਾ ਹੋਰ ਕਿਹੜਾ ਹੋ ਸਕਦਾ?
ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਵੀ ਕਹਿ ਰਹੇ, ਕਹਿੰਦੇ ਭੁੱਕੀ ਤੇ ਫੀਮ ਦਾ ਕਹਿੰਦੇ ਨਸ਼ਾ ਹੋਣਾ ਚਾਹੀਦਾ ਹੈਗਾ।
ਡਾਕਟਰ ਗਾਂਧੀ ਹੋਰੀਂ ਆਪਣੀ ਮੈਡੀਕਲ ਰਿਸਰਚ ਦੇ ਮੁਤਾਬਕ, ਮੈਡੀਕਲ ਵਿਚਾਰਧਾਰਾ ਦੇ ਮੁਤਾਬਕ ਕਹਿ ਰਹੇ ਹੋਣਗੇ, ਪਰ ਸਮਾਜਿਕ ਤੌਰ ਤੇ ਜੇ ਅਸੀਂ ਦੇਖੀਏ ਤਾਂ ਕਿਸੇ ਵੀ ਕਿਸਮ ਦੇ ਨਸ਼ੇ ਦੀ ਕੋਈ ਲੀਡਰ ਜਿਹੜਾ ਵਕਾਲਤ ਨਹੀਂ ਕਰ ਸਕਦਾ।